ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਜੀ ਆਪਾਂ ਬਣਾਵਾਂਗੇ ਕੀਰਤ ਦੀ demand ਤੇ ਮੂਲੀਆਂ ਵਾਲੇ ਪਰੌਂਠੇ। ਤੇ ਇਹ ਜੀ ਤਿਆਰੀ ਕਰ ਦਿੱਤੀ ਸੀ, ਮਨਵੀਰ ਦੀ ਦਾਦੀ ਨੇ ਮੂਲੀਆਂ ਕੱਦੂਕਸ਼ ਕਰ ਦਿੱਤੀਆਂ ਸੀ। ਜਦ ਤੱਕ ਮੈਂ ਝਾੜੂ ਪੋਚਾ ਕੱਪੜੇ ਧੋ ਕੇ ਕੋਠੇ ਤੇ ਸੁੱਕਣੇ ਪਾ ਲਏ ਸੀ, ਝਾੜੂ ਪੋਚਾ ਵੀ ਕਰ ਲਿਆ ਸੀ, ਬਾਥਰੂਮ ਵੀ ਧੋ ਦਿੱਤੇ ਸੀਗੇ ਤੇ ਚੁੱਲ੍ਹੇ ਤੇ ਸਾਰਿਆਂ ਵਾਸਤੇ ਪਾਣੀ ਵੀ ਗਰਮ ਕਰ ਦਿੱਤਾ ਸੀ। ਤਾਂ ਫਿਰ ਫ੍ਰੀ ਹੋ ਕੇ ਜੀ ਮੈਂ ਬਣਾਉਣ ਲੱਗੀ ਸੀ ਇਹ ਮੂਲੀਆਂ ਵਾਲੇ ਪਰੌਂਠੇ, ਤੇ ਤਿਆਰੀ ਜਿਹੜੀ ਉਹ ਇਹਨਾਂ ਨੇ ਕਰ ਹੀ ਦਿੱਤੀ ਸੀਗੀ। ਪਹਿਲਾਂ ਕੀਰਤ ਨੇ ਖਾਣੀ।
ਹਾਂਜੀ।
ਕਿੰਨੀ ਭੁੱਖ ਲੱਗੀ ਆ ਮਨੀ? ਮੈਂ ਸਾਰਿਆਂ ਨੂੰ ਭੁੱਖ ਲੱਗੀ ਅੱਜ। ਕੀਰਤ ਕਿੰਨੀ ਭੁੱਖ ਲੱਗੀ?
ਬਹੁਤ ਜ਼ਿਆਦਾ ਲੱਗੀ।
ਕੈਂਡੂ ਨੂੰ ਵੀ ਭੁੱਖ ਲੱਗੀ। ਕੈਂਡੂ ਅੱਖ ਸਹੀ ਹੋ ਗਈ ਨਾ ਇਹਦੀ ਕਿੰਨੀ ਅੱਧੇ ਜ਼ਿਆਦਾ ਸਹੀ ਹੋ ਗਈ ਆ, ਥੋੜੀ ਜਿਹੀ ਰਹਿ ਗਈ ਹੁਣ।
ਹੂੰ।
ਸੇਮ ਹੀ ਲੱਗਦੀ ਹੁਣ ਤਾਂ।
ਨਹੀਂ ਨਹੀਂ ਹਟ ਗਈ ਆ, ਉਹਦਾ ਉਹਦੇ ਨਾਲ ਵੀ ਲੱਗਣ ਲੱਗ ਪਈ, ਮਾੜੀ ਜਿਹੀ ਰਹਿ ਗਈ ਆ ਬਸ। ਲਓ ਜੀ ਪਾ ਲਈਏ ਧਨੀਆ। ਕੀਰਤ ਨੇ ਕੱਦੂਕਸ ਕਰਤਾ ਅਦਰਕ। ਚੱਲ ਕੀਰਤ ਜਿੰਨਾ ਚਿਰ ਤੂੰ ਆਹ ਕਰਦੀ ਆ, ਮੈਂ ਇੱਥੇ ਰੱਖ ਲਾ ਸਾਰਾ ਸਮਾਨ।
ਹੋ ਹੀ ਗਿਆ ਮੇਰਾ।
ਚੱਲ ਇਹਦੇ ਵਿੱਚ ਪਾਇਆ ਆਪਾਂ ਧਨੀਆ, ਹਰੀ ਮਿਰਚ, ਅਦਰਕ। ਮਸਾਲਾ ਜਿਹੜਾ ਪੀਸਿਆ ਕੀਰਤ ਘਰ ਦਾ ਉਹ ਉੱਥੋਂ ਲੈ ਕੇ ਆ। ਆ ਡੱਬੀ ਭਰ ਲਿਆ, ਡੱਬੀ ਆ ਇਹਦੇ ਵਿੱਚੋਂ। ਆ ਨਹੀਂ ਪਾਉਣਾ ਆਹ ਜਿਹੜਾ ਬਾਜ਼ਾਰੂ ਆ, ਇਹ ਵੀ ਬੜਾ ਗੰਦਾ ਜਿਹਾ ਹੈ ਉਹ। ਧਿਆਨ ਨਾਲ ਡੋਲ ਨਾ ਲਈ।
ਪਿਆ ਕਿੱਥੇ ਮਾਸੀ?
ਹਾਂ ਦੇ ਸਾਹਮਣੇ ਕੁਰਸੀ ਤੇ ਹੁਣੇ ਪੀਸਿਆ ਵਾ ਜਾਂ ਮਾਸੜ ਤੇਰੇ ਨੇ। ਕਿੰਨੀਆਂ ਵੀ ਚੌਲ ਵੀ ਪਏ, ਰਾਜਮਾ ਵੀ ਪਏ, ਮਿਕਸ ਸਬਜ਼ੀ ਵੀ ਪਈ, ਫਿਰ ਮੂਲੀਆਂ ਵਾਲੇ ਪਰੌਂਠੇ ਲਾਉਣ ਲੱਗ ਪਏ। ਇਹ ਪਾ ਲਈਏ ਜੀ ਆਪਾਂ ਮਸਾਲਾ। ਆਮਚੂਰ ਪਾਊਡਰ ਵੀ ਪਿਆ ਉਹਦੇ ਵਿੱਚ ਕੀਰਤ।
ਉਹ ਪਿਆ ਵਾ, ਉਹ ਦੇ।
ਮਿਰਚ ਭਾਵੇਂ ਘੱਟ ਹੋਵੇ, ਮਸਾਲਾ ਹੋਵੇ। ਘਰ ਦਾ ਮਸਾਲਾ ਆਪਾਂ ਜ਼ਿਆਦਾ ਉਹ ਪਾਇਆ ਨਾ, ਇਹ 'ਚ ਜੀਰਾ ਤੇ ਧਨੀਆ। ਲਓ ਜੀ ਪਾ ਲਿਆ ਆਪਾਂ ਮਸਾਲਾ। ਹੁਣ ਪਾ ਲਈਏ ਨਮਕ। ਨਮਕ ਤੇਰੇ ਡੈਡੀ ਲੂਣ।
ਲੂਣ।
ਚਲੋ ਜੀ ਆਮਚੂਰ ਉਹ 'ਚੋਂ ਪਾਉਣਾ ਡੱਬੀ ਦੇ ਵਿੱਚ। ਇਹ ਆ ਗਿਆ ਆਮਚੂਰ। ਆਮਚੂਰ ਪਾਊਡਰ ਪਾਇਆ ਕੀਰਤ ਦਾ ਆਮਚੂਰ। ਚਲੋ ਮਿਕਸ it well.
ਇਹ ਆ ਗਿਆ ਜੀ ਆਪਣਾ ਆਟਾ। ਮੈਂ ਆ ਬਣਾ ਦੇ।
ਸਾਰੇ ਆਪਾਂ ਇਕੱਠੇ ਖਾਵਾਂਗੇ।
ਇਹ ਜਹਾਜ਼ ਹੀ ਅੱਗੇ ਤਾਂ ਉਦਾਂ ਨਾ ਕਈ ਗੱਲ।
ਜਹਾਜ਼ ਇਹੋ ਆ, ਪੀਜ਼ਾ ਪਾਸਤਾ ਲਿਖਿਆ, ਕਹਿੰਦੀ pizza paste sauce.
Pizza pasta ਗਿਆ, ਪਾਸਤਾ ਗਿਆ, ਮੈਂ ਪਾਸਤਾ ਪਾਸਤਾ
ਨਹੀਂ ਨਹੀਂ, ਤੂੰ ਝੂਠ ਨਹੀਂ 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 ਨਹੀਂ।
ਪਹਿਲਾਂ ਲੜ ਲਓ ਦੋਨੇ ਜਾਣੇ, ਰੋਟੀ ਬਾਅਦ ਚ ਖਾਇਓ। ਨਹੀਂ ਤੇ ਮੈਂ ਹਲਦੀ ਪਾ ਦੇਣੀ ਤੈਨੂੰ ਵਿੱਚ।
ਪਾ ਦੂੰ ਮਾਸੀ।
ਤੂੰ ਹੀ ਖਾਣੀ ਆ।
ਹਲਦੀ ਦਾ ਟੇਸਟ ਥੋੜੀ ਆਉਂਦਾ ਮੈਨੂੰ।
ਕਈ ਕਈ ਇਹਨੂੰ ਨਾ ਸਬਜ਼ੀ ਵੀ ਜਿੱਦਾਂ ਆਪਾਂ ਉਧਰ ਬਣਾਈ ਸੀ ਨਾ, ਸਬਜ਼ੀ ਬਣਾ ਕੇ ਫੇਰ ਭਰਦੇ ਆ ਰੋਟੀਆਂ 'ਚ।
ਹਾਂਜੀ,
ਮੂਲੀਆਂ ਖਾ ਕੇ ਮੈਨੂੰ ਵੀ ਆਲੂ ਵਾਲੀ ਚੰਗੀ ਲੱਗਦੀ ਆ, ਮੈਨੂੰ ਮੂਲੀਆਂ ਵਾਲੀ ਨਹੀਂ।
ਫਿਰ ਨਾ ਖਾਓ, ਨਾ ਫਿਰ ਨਾ ਖਾਓ ਮਾਸੀ, ਰਹਿਣ ਦੋ,
ਆਲੂ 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 ਜਾਂ ਗੋਭੀ। ਨਹੀਂ,
ਰਹਿਣ ਦੋ, ਨਾ ਖਾਓ।
ਅਜੇ ਮੈਂ ਤੇਰਾ ਸਿਰ ਵਾਹੁਣਾ। ਮੈਂ ਕਿਹਾ ਰੋਟੀ ਰੋਟੀ ਖਾ ਲਓ, ਫਿਰ ਵਿਹਲੇ ਹੋ ਗਏ।
ਉਹ ਜਿਹੜਾ ਚਮਨ
ਇਹੀ ਮੇਰੇ ਦਿਮਾਗ 'ਚ ਗੱਲ ਆਈ ਸੀ ਵੈਸੇ। ਤਵਾ ਔਨ ਨਹੀਂ ਕੀਤਾ ਮਾਸੀ ਨੇ, ਤਵਾ ਔਨ ਨਹੀਂ ਕੀਤਾ, ਗਰਮ ਹੋ ਜਾਵੇ
ਪੰਜ ਥਾਣੇ ਕੱਪੜੇ ਕੱਢੇ ਆ। ਹੈਂ,
ਗੈਸ।
ਗੈਸ।
ਹਜੇ ਨਹੀਂ, ਪਹਿਲਾਂ ਦੋ ਤਿੰਨ ਇਹ ਦੋ ਰੋਟੀਆਂ 'ਚ ਪੈਂਦੀ ਆ। ਦੇਖਿਓ ਆਪਾਂ ਨਾ ਦੋ ਰੋਟੀਆਂ ਕਿੱਦਾਂ ਬਣਾਉਣੀਆਂ।
ਇੱਕ ਪੇੜਾ ਬਣਾਉਣਾ, ਫਿਰ ਉਹਦੇ ਉੱਪਰ ਪਾਉਣਾ, ਫਿਰ ਇੱਕ ਪੇੜਾ ਬਣਾਉਣਾ, ਫਿਰ ਉਹਨੂੰ ਬੰਨ ਦੇਣਾ, ਬਸ ਰੋਟੀ ਬਣ ਗਈ।
ਨਹੀਂ, ਦੇਖੀ, ਇੱਕ
ਹਾਏ,
ਨਿੱਕਾ ਪੇੜਾ।
ਐਦਾਂ ਨਹੀਂ, ਮੀਨਸ ਕਿ ਡਬਲ ਰੋਟੀ ਬਣਾਉਣ ਦਾ ਸੌਖਾ ਤਰੀਕਾ।
ਮੈਂ ਇਹੀ ਕਿਹਾ ਸੀ ਨਾ।
ਨਹੀਂ, ਇਹ ਉਹ ਬਣ ਤੇ ਵੀ ਜਾਂਦੀ ਆ, ਪਰ ਫੈਨੀਆਂ ਨਹੀਂ ਭਰ ਹੁੰਦੀਆਂ, ਥੋੜੀਆਂ ਜਿਹੀਆਂ ਭਰ ਹੁੰਦੀਆਂ,
ਨਹੀਂ ਬਣਦਾ।
ਤਵਾ
ਜ਼ਿਆਦਾ ਨਹੀਂ ਭਰ ਹੁੰਦੀਆਂ। ਗੁਰੂ ਗੋਬਿੰਦ ਸਿੰਘ ਜੀ।
ਬਸ ਬੰਦ ਬਣ ਜਾਣੀ।
ਹੁਣ ਤਾਂ ਭੋਗ ਵੀ ਪੈ ਗਿਆ। ਇਹਨੇ ਸੁੱਚ ਬੰਦ ਕਰਿਆ, ਮਸ਼ੀਨ ਚਲਾਉਣੀ ਨਹੀਂ ਹੁਣ, ਦੋ ਗੇੜੇ ਆ ਗਏ ਆ ਬਸ। ਹੁਣ ਮੈਂ ਵੇਹਲੀ।
ਜਾ ਕਰਕੇ ਆ।
ਉਹ ਜਿਹੜਾ ਪਿੱਛੇ ਸੁੱਚ ਤੇ ਸ਼ੂ ਲੱਗਾ ਹੁੰਦਾ।
ਓਕੇ।
ਕਿਸ ਕਿਸ ਕੋ ਭੂਖ ਲੱਗੀ ਹੈ? ਮਨੀ ਆ ਬਣਾ ਕੇ ਨਾ ਬਾਹਰ ਮੰਜਾ ਡਾ ਦੀ ਕਿ ਤੇ ਬਾਹਰ ਬਹਿ ਕੇ ਖਾ ਲੂ ਜਿਹਨੇ ਖਾਣੀ ਆ।
ਹਾਂਜੀ।
ਧੁੱਪੇ, ਧੁੱਪ ਤਾਂ ਨਿਕਲ ਆਈ ਅੱਜ।
ਇਕੱਠੇ ਖਾਵਾਂਗੇ।
ਕੀਰਤ ਏਦਾਂ ਵੀ ਠੰਡੀ ਹੋ ਜਾਣੀ ਆ।
ਕੋਈ ਨਾ,
ਤੇ ਤੇਰਾ ਮਾਸੜ ਖਾ ਲਵੇ ਪਹਿਲਾਂ। ਇਕੱਠਿਆਂ ਨੂੰ ਤਾਂ ਬਹੁਤ ਟਾਈਮ ਲੱਗ ਜਾਣਾ ਇਹ ਰੋਟੀ ਲਾਉਣ ਨੂੰ।
ਨਾਲੋਂ ਨਾਲ ਸਗੋਂ ਤੂੰ ਖਾਈ ਜਾ।
ਨਾਲ ਉਹ ਤੂੰ ਜਿੱਦ ਨਾ ਕਰ, ਨਾਲੋਂ ਨਾਲ ਖਾ ਲੈ, ਫਿਰ ਤੋਂ ਬਾਅਦ ਚ ਮਨੀ ਖਾ ਲੂਗਾ।
ਕੁਛ ਨਹੀਂ ਹੁੰਦਾ, ਇਕੱਠੇ ਖਾਵਾਂਗੇ।
ਇਹ ਟੇਸਟੀ ਤਾਂ ਲੱਗਦੀ, ਬਾਅਦ ਚ ਹੋਰ ਹੀ ਤਰ੍ਹਾਂ ਦੀ ਹੋ ਜਾਂਦੀ ਹੈ। ਦਹੀਂ ਲੈਣ ਗਿਆ ਤੇਰਾ ਮਾਸੜ, ਫਿਰ ਰੋਟੀ ਖਾ।
ਇਹ 'ਚ ਜ਼ਿਆਦਾ ਫੀਲਿੰਗ ਕਰਿਓ ਮੇਰੇ ਵਾਲੇ ਵਿੱਚ।
ਆਹ ਫੀਲਿੰਗ ਜ਼ਿਆਦੀ ਹੈ, ਮੈਂ ਸਾਰਿਆਂ 'ਚ ਹੀ ਜ਼ਿਆਦੀ ਕਰਨੀ ਹੈ। ਮੈਨੂੰ ਖੁਦ ਨੂੰ ਨਹੀਂ ਚੰਗੀ ਲੱਗਦੀ ਘੱਟ ਫੀਲਿੰਗ ਹੁੰਦੀ। ਮਨੀ ਤੂੰ ਜੈਤੂਨ ਦੇ ਤੇਲ ਨਾਲ ਚੋਪੜਨੀ ਦੇਸੀ ਘਿਓ।
ਨਹੀਂ, ਦੇਸੀ ਘੇ ਨਾਲ।
ਸਾਈਡ ਹੋ ਜਾਓ। ਹਾਏ, ਡੱਬੇ 'ਚ ਨਹੀਂ ਪਾਇਆ ਕਿ ਕੀਰਤ, ਤੇਰੀ ਵੀ ਦੇਸੀ ਘੇ ਨਾ? ਕੀਰਤ ਨੂੰ ਤਾਂ ਦੇਸੀ ਘੇ ਨਹੀਂ ਦੇਣੀ ਆ।
ਮੈਨੂੰ
ਤੂੰ ਖਾਣੀ?
ਕੀਰਤ ਲਿੱਸੀ ਬਹੁਤ ਹੋਈ ਹੋਈ ਅੱਗੇ।
ਬਹੁਤ ਲਿੱਸੀ, ਸਾਤੋਂ ਤਾਂ ਚੱਕ ਹੀ ਨਹੀਂ ਹੁੰਦੀ, ਇੰਨੀ ਲਿੱਸੀ ਹੋ ਗਈ।
ਬਹੁਤ ਲਿੱਸੀ ਹੋ ਗਈ ਕੀਰਤ ਸਾਡੀ, ਇੰਨਾ ਬੋਝ ਪੜ੍ਹਾਈ ਦਾ ਵਿਚਾਰੀ ਤੇ।
ਦਿਖਾਈ ਬੂਮ ਬੋ ਜਾਣਾ।
ਧੁੱਪ ਤਿੱਖੀ ਨਿਕਲ ਆਈ ਉਦਾਂ ਨਾ।
ਬਹੁਤ ਤਿੱਖੀ ਆ ਧੁੱਪ ਤਾਂ, ਤੁਹਾਨੂੰ ਜੈਕਟ 'ਚ ਗਰਮੀ ਲੱਗਣੀ।
ਮੈਂ ਜਰਾਬਾਂ ਪਾਉਣੀਆਂ।
ਉੱਪਰ ਬਹੁਤ ਧੁੱਪ ਆ, ਮੈਨੂੰ ਉੱਪਰ ਰੋਟੀ ਫੜਾ ਦਿਓ ਇੱਕ ਇੱਕ।
ਹਾਂ, ਉੱਤੇ ਨਹੀਂ ਕਿਸੇ ਨੇ ਜਾਣਾ,
ਤੇ
ਥੱਲੇ ਹੀ ਖਾ ਲਈ।
ਇੰਨੇ ਨਹੀਂ ਗੇੜੇ ਲੱਗਣੇ ਸਾਰੇ ਰੋਟੀ।
ਆਹੋ, ਸਾਡੇ ਵੀ ਪੈਰ ਆ।
ਤੁਸੀਂ ਤਾਂ ਮੈਨੂੰ ਲੱਗਦਾ ਲੋਹੇ ਦੇ ਬਣੇ ਭਾਜੀ।
ਲਓ,
ਉਹ ਤੂੰ ਮੈਨੂੰ ਭਾਜੀ ਕਿਹਾ ਤੂੰ।
ਖਿਲਾ ਦੋ ਪਹਿਲਾਂ। ਕਿੱਟੂ ਖਾ ਲਵੇ ਹੱਥ ਧੋ ਕੇ।
ਪਤੀ ਦੇਵ, ਦਹੀਂ ਪਾ ਦੋ ਕੀਰਤ ਨੂੰ।
ਮੈਂ ਪਾ ਲੈਣੀ।
ਕਿੱਟੂ, ਹੱਥ ਧੋਤੇ?
ਹਾਂਜੀ, ਧੋ ਕੇ ਆਈ।
ਕੈਂਡੀ ਵਾਲੇ ਹੱਥ ਧੋਤੇ?
ਧੋਤੇ ਧੋਤੇ।
ਹੋਰ ਹੈਂਡ ਵਾਸ਼ ਕਰ।
ਦੇਖ ਲਓ, ਡੈਟੋਲ ਦੀ ਸਮੈਲ ਆਉਂਦੀ।
ਲੈ, ਤੈਨੂੰ ਦਹੀਂ ਪਾ ਦਵਾਂ ਥੋੜਾ।
ਹਮ,
ਦਹੀਂ ਚ ਪਾਉਂਦੀ ਹੁੰਦੀ ਆ
ਖੰਡ।
ਖੰਡ।
ਖੰਡ
ਜੋ ਕੋਈ ਵੀ ਨਹੀਂ ਪਾਉਂਦਾ।
ਪਾਉਂਦੇ ਆ, ਮਨਵੀਰ ਪਾਉਂਦਾ।
ਲੂਣ ਵਾਲੇ ਚੌਲ ਪਲੱਸ ਖੰਡ ਵਾਲਾ ਦਹੀਂ, ਆਹ ਕੀ ਗੱਲ ਸੀ?
ਕਿੱਟੂ, ਉਹ ਬੇਟਾ, ਚਮਚ ਦੇ ਉੱਥੋਂ।
ਚਮਚ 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 ਚਮਚ।
ਛੋਟਾ ਦੇ ਦੇ।
I am ਇਨਸਾਨ, ਨਾਟ ਕਿ ਗਦ।
ਕੀਰਤ ਨੇ ਖਾ ਲਈ ਰੋਟੀ, ਸਮਝ ਲਓ ਸਾਰਿਆਂ ਨੇ ਖਾ ਲਈ।
ਹਾਂ, ਜੇ ਖਾਣੀ ਸਭ ਤੋਂ ਜ਼ਿਆਦਾ ਇਹਨੇ।
ਜੇ ਰੋਟੀ ਫੁੱਲ ਗਈ, ਸਮਝ ਲਓ ਕੀਰਤ ਨੂੰ ਬਹੁਤ ਭੁੱਖ ਲੱਗੀ ਆ।
ਕਿੱਟੂ, ਇੰਨਾ ਬਹੁਤ ਹੈ, ਹੋਰ ਪਾਵਾਂ?
ਬਸ ਬਸ, ਬਹੁਤ ਆ, ਮੈਂ ਬਾਅਦ ਚ ਲੈ ਲੂੰਗੀ।
ਚਲ।
ਮਿਕਸ ਮੈਂ ਆਪ ਹੀ ਕਰ ਲੈਣੀ ਆ। ਕਿਸੇ ਹੋਰ ਥੋੜੀ ਖਾਂਦਾ ਨਾ, ਤੁਸੀਂ ਦਹੀਂ ਮਿਕਸ ਕਰਕੇ ਨਾ।
ਹੈਂ?
ਹੋਰ ਥੋੜੀ ਖਾਂਦਾ ਦਹੀਂ।
ਕੋਈ ਨਹੀਂ ਖਾਂਦਾ ਸੀ ਅਸੀਂ ਸੇ।
ਆ ਦੇਖਿਆ, ਰੋਟੀ ਫੁੱਲ ਗਈ।
ਫੁੱਲ ਗਈ, ਫੁੱਲ ਗਈ। ਕੀਰਤ ਨੂੰ ਬਹੁਤ ਭੁੱਖ ਲੱਗੀ ਆ, ਸਾਲ ਕੋਲ।
ਇਦਾਂ ਤਾਂ ਮੈਨੂੰ ਵੀ ਲੱਗੀ ਆ।
ਹੂੰ, ਸਾਰਿਆਂ ਨੂੰ।
ਉਹ ਲੋ, ਕੈਂਡੀ ਵੀ ਆ ਗਈ।
ਕਿਹੜੀ?
ਕੈਂਡੀ ਐਲੀ ਨਹੀਂ, ਹਜੇ ਉਹ ਖੰਡ ਹਜੇ ਵੀ ਘੱਟ ਲੱਗਦੀ ਹੈ।
ਲੈ ਖਾ।
ਨਹੀਂ ਕੀਰਤ, ਇੰਨਾ ਮਿੱਠਾ ਲੂਣ ਇੰਨਾ ਨਹੀਂ ਖਾਈਦਾ ਹੁੰਦਾ।
ਉਹ ਓਏ,
ਬੋਝ
ਅੰਬ ਦਾ ਅਚਾਰ,
ਛੋਟੀ ਆ ਨਾ, ਇਹ ਆਦਤਾਂ ਆਪ ਜਿਹੜੀਆਂ ਸਿਖਾਵਾਂ।
ਅੰਬ ਦਾ ਅਚਾਰ।
ਅੰਬ ਦਾ ਅਚਾਰ ਵੀ
ਪਰ ਮੈਨੂੰ ਇਹਦੀ ਟੇਸਟੀ ਲੱਗਦੀ।
ਪਤਾ ਕੀ ਬਾਬਾ ਦਾ ਕੱਢ ਕੇ ਦੇ।
ਵੇਅਰ is ਅੰਬ ਦਾ ਅਚਾਰ? ਆ ਭਰਿਆ ਭਰਿਆ ਸਵਾਦ ਸਵਾਦ। ਵੇਅਰ is ਅੰਬ ਦਾ ਅਚਾਰ?
ਐ ਨਾ ਰਾੜਨੀ ਰੋਟੀ ਦੇਖੋ,
ਐ ਰਾੜ ਰਾੜ ਕੇ।
ਸਹੀ ਨਹੀਂ ਤਵਾ ਹੋ ਗਿਆ।
ਦੇਖਿਆ, ਖੰਡ ਨਾਲ ਸਵਾਦ ਲੱਗਦੀ ਆ ਨਾ।
ਹੂੰ, ਕੱਲੇ ਖੰਡ ਵਾਲਾ ਦਹੀਂ ਸਵਾਦ ਲੱਗਦਾ ਕੱਲਾ।
ਮੋਟੋ ਤੋਂ ਮੋਟੀ ਹੋਈ ਜਾਨੀ। ਹਾਏ ਕੀਰਤ, ਡੁੱਲ ਜਾਣਾ, ਖਲਾਰਾ ਪਾਉਂਗੀ, ਕੀ ਕਰਦੀ ਆ?
ਨਹੀਂ, ਮਿਕਸ ਕਰ।
ਆਹ ਦੇਖ ਲਓ ਇਸ ਕੁੜੀ ਨੂੰ, ਜੋ ਟਿਕ ਕੇ ਨਹੀਂ ਪੈਂਦੀ, ਨਾ ਹੀ ਇਹਦੇ ਹੱਥ ਟਿਕਦੇ ਆ। ਮੂੰਹ ਦਿਖਾਈ।
ਕੱਲ ਸੈਰ ਵੱਜਾ।
ਆਪ ਹੀ ਬਣਾਇਆ।
ਬੰਨੇ ਸੀ।
ਦੋ ਵਾਰੀ ਸਿਰ ਬਣਾਇਆ ਉੱਤੇ ਬੈੱਡ ਤੇ,
ਪਹਿਲੀ ਵਾਰ ਹੱਸੀ ਗਈ, ਦੂਜੀ ਵਾਰ ਰੋ ਪਈ।
ਦੂਜੀ ਵਾਰੀ ਰੋ ਗਈ।
ਬਸ ਬਸ ਭੈਣ ਜੀ, ਇੰਨੀ ਵੀ ਲੜ ਨਹੀਂ।
ਲਓ ਜੀ ਭੈਣ ਜੀ,
ਮੈਨੂੰ
ਤੁਹਾਨੂੰ ਭੈਣ ਜੀ ਕਹਿ ਤਾ, ਬੁੱਢੀ ਬਣਾ ਦਿੱਤਾ।
ਅੰਬ ਦਾ ਅਚਾਰ, ਅੰਬ ਦਾ ਅਚਾਰ, ਅੰਬ ਦਾ ਅਚਾਰ, ਅੰਬ ਦਾ ਅਚਾਰ।
ਲਓ ਭੈਣ ਜੀ, ਖਾਓ ਜੀ। ਮੈਨੂੰ ਇਹ ਨਹੀਂ ਸਮਝ ਲੱਗਦੀ ਇਹ ਟਿਕਣ ਕਿਉਂ ਨਹੀਂ ਦਿਆ।
ਅੰਬ ਦਾ ਅਚਾਰ।
ਉਹ ਲੈ,
ਓਏ ਮੂੰਹ ਤਾਂ ਚੱਕ।
ਏਦਾਂ ਨਹੀਂ ਰੱਖਿਆ ਹੁੰਦਾ।
ਇਹ ਸਾਡਾ ਘਰ ਆ, ਇੱਥੇ ਵੱਖਰੀਆਂ ਚੀਜ਼ਾਂ ਮਿਲਦੀਆਂ।
ਨਹੀਂ ਰੱਖੀ ਕੀਰਤ, ਸੱਚੀ
ਇੰਨਾ ਅਚਾਰ ਦੇ ਤੇਲ ਕਿੰਨਾ ਖਾਣ ਦੇ, ਤੈਨੂੰ ਖੰਘ ਆਉਣੀ ਬਾਅਦ ਚੋਂ।
ਇੱਕ ਸੀਗਾ ਮੇਰੇ ਕੋਲ।
ਹਰ ਇੱਕ ਚੀਜ਼ ਕੀਰਤ ਸੇ ਲਿਮਿਟ ਚ, ਪਤਾ ਕਿੱਦਾਂ? ਇਹ ਨਹੀਂ ਤੈਨੂੰ ਕਹਿੰਦੇ ਨਾ ਖਾ।
ਮੈਂ ਟੇਸਟ ਕਰਕੇ ਇੱਥੇ ਤੁਹਾਨੂੰ ਦੱਸਦੀ ਹਾਂ।
ਓਕੇ ਕਿਰਨ, ਮਨੀ ਜੱਜ ਸਾਹਿਬ ਦੀ ਵੀਡੀਓ ਬਣਾਓ ਟੇਸਟ ਕਰਨ ਦੇ।
ਜੱਜ ਸਾਹਿਬ ਤੋਂ ਬੁਰਕੀ ਨਹੀਂ ਤੋੜ ਹੋਈ, ਮੂੰਹ ਕਰ ਇੱਧਰ। ਖਾ। ਇਹ ਮੈਨੂੰ ਰੱਖ ਦੋ।
ਪਾਪਾ ਮਨ ਮਨਵੀਰ, ਮੈਂ ਖਾਣੀ ਹੈ, ਮੇਰੀ ਆ, ਮੈਨੂੰ ਰੱਖ ਦੋ।
ਬਸ ਕੀ ਮੈਂ ਮਗਰੇ ਮਨੀ ਤੂੰ ਪਾ ਲਾ ਆਪਣੀ ਇਹ ਤੂੰ ਆਹ ਬਣੇ।
ਹੱਥ ਨਾਲ। ਮਨਵੀਰ ਆ ਲੈ ਰੋਟੀ।
ਚੱਲ ਮਨੀ ਬਸ। ਇਹ ਚੋਪੜੀਆਂ ਜਾਣਗੀਆਂ ਜੈਤੂਨ ਦਾ। ਦੱਸਿਓ ਕਿੰਨਾ ਕੁ ਪਾਉਣਾ? ਬਸ।
ਬਸ ਬਹੁਤ ਹੈ, ਫੇਰ ਦੇ ਸਾਰੇ।
ਇਹ ਯੂਰੋਪੀਅਨ ਲੋਕ ਕੀ ਖਾਂਦੇ ਆ?
ਜਤੂਨੀ
ਜੈਤੂਨ।
ਏਲੀਅਸ ਐਮ ਡੀ।
ਗਰਮ ਹੁੰਦਾ ਹੈ ਨਾ
ਹੂੰ ਗਰਮ।
ਇਹ ਚ ਉਹ ਵੀ ਨਹੀਂ ਹੁੰਦੀ, ਫੈਟ ਵੀ ਨਹੀਂ ਹੁੰਦੀ ਨਾ। ਚਲੋ ਜੀ, ਹੁਣ ਰੋਟੀ ਖਾ ਕੇ ਕੱਲ ਨੂੰ ਬਣਾਵਾਂਗੇ ਰੋਟੀ।